ਜੈ ਸ਼੍ਰੀ ਸ਼ਾਮ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਸਾਰੇ ਜਣੇ ਆਪਣੇ ਆਪਣੇ ਘਰ ਠੀਕ ਹੀ ਹੋਣਗੇ। ਅਸੀਂ ਵੀ ਠੀਕ। ਬਾਰਿਸ਼ ਹੋਈ ਜਾਂਦੀ ਹੈ ਰਾਤ ਦੀ, ਰਾਤ ਦੀ ਬਾਰਿਸ਼ ਹੀ ਨਹੀਂ ਹਟੀ ਤੇ ਬਾਰਿਸ਼ ਦੇ ਵਿੱਚ ਹੀ ਵਲੌਗ ਬਣਾਉਂਦੇ ਪਏ ਆ ਅੱਜ। ਆਹ ਦੇਖੋ, ਬਾਰਿਸ਼ ਨਹੀਂ ਹਟੀ ਜਾਂਦੀ ਹੈਗੀ ਗੀ। ਤੇ ਜਿਹੜੇ ਵੀ ਸਬਸਕ੍ਰਾਈਬਰ ਨਵੇਂ ਨੇ ਚੈਨਲ ਤੇ, ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੇਰੇ ਚੈਨਲ ਦਾ ਨਾਮ ਹੈਗਾ Meenu raj Vlog। ਤੇ ਕਿੰਦੇ ਕਿੰਦੇ ਬਾਰਿਸ਼ ਹੋ ਰਹੀ ਹੈ, ਕੱਲ੍ਹ ਤੋਂ ਹੋ ਰਹੀ ਹੈ, ਤੇ ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਹੈ, ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਬੱਚੇ ਵੀ ਨਹੀਂ ਅੱਜ ਸਕੂਲ ਗਏ ਹੈਗੇ ਕਿਉਂਕਿ ਉਹ ਸਾਰਿਆਂ ਨੇ ਮੈਸੇਜ ਪਾਤੇ ਕਿ ਸਕੂਲ ਨਹੀਂ ਜਾਣਾ, ਬਾਰਿਸ਼ ਹੋਈ ਜਾਂਦੀ ਹੈਗੀ। ਅੱਜ ਤੁਹਾਨੂੰ ਬਾਹਰ ਵੀ ਦਿਖਾਉਂਦੀ ਹਾਂ ਕੀ ਬੁਰਾ ਹਾਲ ਹੋ ਰਿਹਾ। ਆਹ ਦੇਖੋ, ਇੰਨੀ ਬਾਰਿਸ਼ ਹੋਈ ਆ। ਦੇਖੋ, ਸਾਰੇ ਪੌਦੇ ਸੜਕਾਂ ਪਾਣੀ ਡੁੱਬ ਡੁੱਬ ਗਏ ਹੈਗੇ, ਕਿੰਨੇ ਖਿਲ ਗਏ ਹੈਗੇ ਫੁੱਲ ਬਾਰਿਸ਼ ਨਾਲ। ਦੇਖੋ, ਵਿਚਾਰੇ ਡੋਗੀ ਭਿੱਜੇ ਪਏ ਆ, ਇਹ ਖਾਣ ਨੂੰ ਲੱਭਦੇ, ਬਾਰਿਸ਼ 'ਚ ਕੋਈ ਦੇਣ ਨਹੀਂ ਆਇਆ। ਹਾਂ, ਕੀ ਆ, ਖਾਣ ਨੂੰ ਨਹੀਂ ਮਿਲਿਆ ਕੁਝ? ਦੇਖੋ, ਰਾਤ ਦੀ ਬਾਰਿਸ਼ ਹੁੰਦੀ ਸਾਡੀ ਕਲੋਨੀ 'ਚ ਪਾਣੀ ਨਹੀਂ ਖੜਾ ਇਹ ਆ, ਬਾਰਿਸ਼ ਬਹੁਤ ਜ਼ਿਆਦਾ ਹੋਈ। ਚਲੋ ਜੀ, ਲੱਗੇ ਕੰਮ, ਬੱਚੇ ਉੱਠ ਗਏ ਆ, ਦੇਖਦੇ ਹਾਂ ਕੀ ਬਣਾਉਂਦੇ ਆ। ਆਦੇ ਰੇਨਕੋਟ ਪਾ ਕੇ ਤਿਆਰ ਹੋਇਆ ਮੀਂਹ 'ਚ ਕੰਮ ਤੇ ਜਾਣ ਵਾਸਤੇ। ਹੋ ਗਏ ਤਿਆਰ? ਪਾ ਲਿਆ ਮੋਮੀਆਂ? ਹੁਣ ਮੀਂਹ 'ਚ ਕੰਮ ਤੇ ਤਾਂ ਜਾਣਾ ਹੀ ਪੈਣਾ। ਦੇਖ ਲਓ, ਕੰਮ ਤੇ ਵੀ ਜਾਣਾ ਹੀ ਜ਼ਰੂਰੀ ਹੁੰਦਾ ਹੈ ਬੱਚਿਆਂ ਕਰਕੇ, ਕੰਮ ਤਾਂ ਕਰਨਾ ਹੀ ਪੈਣਾ। ਕੱਲ੍ਹ ਦੀ ਨਹੀਂ ਹੈਗੀ ਬਾਰਿਸ਼, ਕੱਲ੍ਹ ਦੀ ਬਾਰਿਸ਼ ਹੋਈ ਜਾਂਦੀ ਸੀਗੀ, ਰੁਕੀ ਨਹੀਂ ਹੋਈ ਹੈਗੀ। ਚਲੋ ਮੈਂ ਕਿਹਾ ਸੁੱਕੀ ਹੋ ਗਈ ਕਿਉਂਕਿ ਸੁਬਾਹ ਤੋਂ ਇੰਨੀ ਬਾਰਿਸ਼ ਸੀਗੀ। ਫਿਰ ਮੈਂ ਕਿਹਾ ਚਲੋ, ਬਹੁਤ ਜ਼ਿਆਦਾ ਪਾਣੀ ਖੜਾ ਹੁੰਦਾ ਸ਼ਹਿਰ 'ਚ, ਸਾਡੇ ਇੱਧਰ ਨਹੀਂ ਖੜਾ ਗਾ। ਇੱਧਰ ਲੱਭ ਗਏ ਦਸ ਰੁਪਏ ਕੱਪੜੇ ਧੋਣ ਦੀ ਕਮਾਈ। ਚਲੋ ਹੁਣ ਆਪਾਂ ਲਗਾ ਲਈ ਹੈਗੀ ਆ ਮਸ਼ੀਨ, ਕੱਪੜੇ ਧੋ ਕੇ ਥੋੜ੍ਹਾ ਜਿਹਾ ਕੰਮ ਕਰਕੇ ਫ੍ਰੀ ਹੋ ਕੇ ਤੁਹਾਨੂੰ ਮਿਲਦੇ ਹਾਂ। ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ। ਹਾਂਜੀ, ਕੰਮ ਸਾਰੇ ਹੋ ਗਏ ਆ, ਨਹਾ ਲਿਆ ਮੈਂ, ਕੱਪੜੇ ਵੀ ਧੋ ਲਏ ਆ, ਦਿਖਾਨੀ ਆ ਇੱਧਰ ਆਹ ਕੱਪੜੇ ਵੀ ਸਾਰੇ ਧੋ ਲਏ ਆ, ਸਾਰੇ ਕੰਮ ਹੋ ਗਏ ਆ, ਸਫਾਈਆਂ ਵੀ ਹੋ ਗਈਆਂ ਆ, ਕੱਪੜੇ, ਸਫਾਈਆਂ, ਸਾਰੀਆਂ ਸਫਾਈਆਂ ਵਗੈਰਾ ਹੋ ਗਈਆਂ ਆ। ਤੇ ਮੈਂ ਲੈ ਲਿਆ ਹੈਗਾ ਹੁਣ ਜਲ, ਆਪਾਂ ਚੱਲੇ ਹੈਗੇ ਭੋਲੇਨਾਥ ਜੀ ਦੇ ਮੰਦਰ, ਆਜੋ ਚੱਲਦੇ ਹਾਂ। ਫਿਰ ਜੈ ਜਠੇਰੇ ਵੱਡ ਵਡੇਰੋ ਪਿੱਤਰ ਦੇਵਾਏ ਨਮੋ ਨਮः। ਹੁਣ ਆਪਾਂ ਇੱਥੋਂ ਲੈ ਲਈਏ ਧਤੂਰਾ, ਧਤੂਰਾ ਲੱਗਾ ਹੋਇਆ ਆ, ਧਤੂਰਾ ਲੈ ਲਈਏ।
ਧਤੂਰਾ ਵੀ ਆਪਾਂ ਲੈ ਲਿਆ। ਹੁਣ ਚੱਲਦੇ ਆਪਾਂ ਮੰਦਿਰ। ਜੈ ਹੋ ਮੇਰੇ ਭੋਲੇਨਾਥ, ਜੈ ਸ਼੍ਰੀ ਸ਼ੰਕਰ, ਜੈ ਭੋਲੇਨਾਥ, ਜੈ ਹੋ ਸ਼ਿਵ ਪਰਿਵਾਰ ਕੀ, ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ, ਜੈ ਹੋ ਮੇਰੇ ਠਾਕੁਰ ਜੀ। ਕਿਰਪਾ ਕਰੋ, ਸੁਖ ਸਮਰਿੱਧੀ ਦਿਓ। ਜੈ ਜੈ ਓਮ ਨਮः ਸ਼ਿਵਾయ, ਓਮ ਨਮः ਸ਼ਿਵਾయ, ਓਮ ਨਮः ਸ਼ਿਵਾయ, ਓਮ ਨਮः ਸ਼ਿਵਾయ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ। ਜੈ ਹੋ ਭੋਲੇਨਾਥ ਜੀ, ਜੈ ਸ਼੍ਰੀ ਸ਼ੰਕਰ, ਜੈ ਭੋਲੇਨਾਥ। ਅੰਬੇ ਗੌਰੀ ਮਈਆ ਜੈ ਸ਼ਾਮਾ ਗੌਰੀ, ਗੌਰੀ ਨਿਸ਼ਦਿਨ ਧਿਆਵਤ ਹਰਿ ਰਾਮਾ ਸ਼ਿਵ ਕੀ ਜੈ। ਅੰਬੇ ਗੌਰੀ ਮਾਂਗ ਸਿੰਦੂਰ ਵਿਰਾਜਤ, ਟੀਕੋ ਮ੍ਰਿਗ ਮਧ ਉਜਲ ਸੇ ਦਉ ਨੈਣਾ ਚੰਦਰ ਬਦਨ ਨੀਕੋ ਜੈ ਗੌਰੀ ਕਨਨ। ਹਾਂਜੀ, ਪੂਜਾ ਵੀ ਹੋ ਗਈ, ਮੰਦਰ ਵੀ ਜਾਏ, ਘਰੇ ਵੀ ਪੂਜਾ ਹੋ ਗਈ, ਸਾਰੇ ਕੰਮ ਵੀ ਹੋ ਗਏ ਆ। ਹੁਣ ਆਪਾਂ ਬਣਾਉਣਾ ਹੈਗਾ ਖਾਣਾ। ਖਾਣਾ ਬਣਾ ਕੇ ਤੁਹਾਨੂੰ ਮਿਲਦੇ ਆ, ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ। ਇਹ ਪਿੰਪਲ ਵੀ ਹੋ ਗਿਆ, ਇਹ ਵੀ ਕੁਝ ਕਰਨਾ ਪੈਣਾ ਇਹਦਾ ਵੀ। ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ। ਹਾਂਜੀ, ਹੁਣ ਆਪਾਂ ਬਣਾਉਣ ਲੱਗੇ ਹੈਗੇ ਆ ਚਾਵਲ। ਚਾਵਲਾਂ ਦਾ ਸਮਾਨ ਰੈਡੀ ਕਰ ਲਿਆ ਹੈਗਾ ਆ। ਪਿਆਜ਼, ਆਲੂ, ਟਮਾਟਰ, ਹਰੀ ਮਿਰਚ ਤੇ ਖੜੇ ਮਸਾਲਿਆਂ ਦੇ ਵਿੱਚ ਹੈਗਾ ਜੀਰਾ, ਲੌਂਗ, ਇਲਾਇਚੀ ਤੇ ਮੈਗੀ ਮਸਾਲਾ ਮੈਂ ਜ਼ਰੂਰ ਪਾਉਂਗੀ। ਮੈਗੀ ਮਸਾਲੇ ਤੋਂ ਬਗੈਰ ਮੈਨੂੰ ਕੋਈ ਵੀ ਸਬਜ਼ੀ, ਚਾਵਲ ਵਗੈਰਾ ਕੁਝ ਵੀ ਟੇਸਟੀ ਨਹੀਂ ਲੱਗਦਾ। ਚਾਵਲ ਆਪਾਂ ਭੇਤੇ ਆ, ਅੱਧਾ ਪੌਣਾ ਘੰਟਾ ਚਾਵਲ ਭੇ ਕੇ ਰੱਖਣੇ ਆ। ਬਾਸਮਤੀ ਚਾਵਲ ਆ, ਇਹ ਫੁੱਲ ਕੇ ਫਿਰ ਵੱਡੇ ਵੱਡੇ ਹੋ ਜਾਂਦੇ ਨੇ ਤੇ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਹੁਣ ਆਪਾਂ ਲਗਾਉਂਦੇ ਹਾਂ ਇਹਨੂੰ ਤੜਕਾ ਤੇ ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ ਤੇ ਆਪਾਂ ਮਿਲਦੇ ਤੁਹਾਨੂੰ ਥੋੜੀ ਦੇਰ 'ਚ। ਹਾਂਜੀ, ਚਾਵਲ ਬਣ ਗਏ ਮੇਰੇ ਮੈਗੀ ਵਾਲੇ ਚਾਵਲ। ਦੇਖੋ ਦੇਖੋ, ਧਿਆਨ ਨਾਲ ਦੇਖੋ, ਅੱਖਾਂ ਖੋਲ ਕੇ ਵੇਖੋ, ਅੱਖਾਂ ਟੱਡ ਕੇ ਵੇਖੋ, ਕਿੰਨੇ ਘੈਂਟ ਚਾਵਲ ਬਣੇ। ਅੱਖਾਂ ਟੱਡ ਕੇ ਦੇਖ ਲਏ ਤੁਸੀਂ ਚਾਵਲ? ਹੁਣ ਮੈਂ ਤੁਹਾਨੂੰ ਖਾ ਕੇ ਦਿਖਾਨੀ ਆ। ਹੂੰ।
ਐਸਾ ਬਹੁਤ ਜ਼ਿਆਦਾ ਟੇਸਟੀ ਬਣਿਆ। ਅੱਜ ਤੱਕ ਕੱਲ ਦੇ ਪੀਜ਼ੇ ਨੂੰ ਵੀ ਫੇਲ ਕਰੀ ਨੇ, ਇੰਨੇ ਟੇਸਟੀ ਚਾਵਲ। ਬਹੁਤ ਨਾਈਸ ਬਣਿਆ, ਬਹੁਤ ਜ਼ਿਆਦਾ। ਮਿਲਦੇ ਤੁਹਾਨੂੰ ਚਾਵਲਾਂ ਦਾ ਟੇਸਟ ਲੈਣ ਤੋਂ ਬਾਅਦ ਜੀ। ਫੇਰ ਹੋ ਗਈ ਸੀਗੀ ਸ਼ਾਮ ਤੇ ਆਪਾਂ ਬਣਾ ਲਈ ਹੈਗੀ ਆ ਮਕਰੋਨੀ, ਤੇ ਇੱਧਰ ਮੈਂ ਕੱਟ ਰਹੀ ਸੀਗੀ ਭਿੰਡੀਆਂ, ਕਿਉਂਕਿ ਸ਼ਾਮ ਨੂੰ ਬਣਾਉਣੀਆਂ ਹੈਗੀਆਂ ਭਿੰਡੀਆਂ। ਤੇ ਹੁਣ ਮੈਂ ਤੁਹਾਨੂੰ ਖਾ ਕੇ ਦਿਖਾਨੀ ਆ। ਹੁਣ ਆਪਾਂ ਟਰਾਈ ਕਰਕੇ ਦੇਖਦੇ ਹਾਂ ਕਿੱਦਾਂ ਦੀ ਬਣੀ ਆ। ਹੂੰ ਗਰਮ। ਹੂੰ ਥੋੜਾ ਨਮਕ ਘੱਟ ਆ। ਘੱਟ ਨਹੀਂ
ਹੂੰ।
ਹਾਂ, ਸਵਾਦ ਆ ਬਾਕੀ ਦਾ।
ਬਾਕੀ ਸਵਾਦ ਹੈ, ਨਮਕ ਘੱਟ ਹੈ।
ਸਵਾਦ ਬਣਿਆ। ਥੋੜਾ ਨਮਕ ਘੱਟ ਹੈ, ਬਾਕੀ ਸਵਾਦ ਹੈ। ਆਪਾਂ ਮਕਰੋਨੀ ਖਾ ਲਈਏ, ਬਾਹਰ ਹੋ ਜਾਂਦੀ ਬਾਰਿਸ਼। ਥੋੜੀ ਦੇਰ ਬਾਅਦ ਤੁਹਾਨੂੰ ਮਿਲਦੇ ਹਾਂ। ਕਿਤੇ ਜਾਣਾ ਨਹੀਂ ਜਾਣਾ ਦੇਖਦੇ ਹਾਂ, ਥੋੜੀ ਦੇਰ ਬਾਅਦ ਮਿਲਦੇ ਤੁਹਾਨੂੰ। ਪਹਿਲਾਂ ਅਸੀਂ ਮਕਰੋਨੀ ਇੰਜੋਏ ਕਰ ਲਈਏ।